ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੀ ਕਰਨਗੇ ਜੇਲ੍ਹਾਂ ਥਾਣੇ? ਮੈਂ ਕਹੂੰਗਾ ਵੀ ਕੀ ਕਰਨਗੇ ਜੇਲ੍ਹਾਂ ਥਾਣੇ, ਤੁਸੀਂ ਕਿਹੜਾ ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਅੱਜ ਮਲਸੀਆਂ ਵਿਖੇ ਕਾਮਰੇਡ ਨਿਰਮਲ ਸਿੰਘ ਨੇ ਆਪਣੇ ਸਾਥੀਆਂ ਸਮੇਤ ਖੋਖਾ ਰੇਹੜੀ ਆਟੋ ਯੂਨੀਅਨ ਦੇ ਹੱਕ ਵਿੱਚ ਮਲਸੀਆਂ ਚੌਂਕ ਦੇ ਵਿੱਚ ਧਰਨਾ ਲਗਾਇਆ ਅਤੇ ਪੈਦਲ ਮਾਰਚ ਵੀ ਕੀਤੀ ਗਈ। ਅੱਜ ਪ੍ਰੈਸ ਨਾਲ ਗੱਲਬਾਤ ਕਰਦਿਆਂ ਹੋਇਆਂ ਕਾਮਰੇਡ ਨਿਰਮਲ ਸਿੰਘ ਨੇ ਦੱਸਿਆ ਕਿ ਪਿਛਲੇ ਕਾਫੀ ਦਿਨਾਂ ਤੋਂ ਕੁਝ ਘੜੰਮ ਚੌਧਰੀਆਂ ਵੱਲੋਂ ਗਰੀਬ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਕਾਫੀ ਲੰਮੇ ਸਮੇਂ ਤੋਂ ਖੋਖਾ ਰੇਹੜੀ ਆਟੋ ਵਾਲੇ ਸਾਰਾ ਦਿਨ ਮਿਹਨਤ ਕਰਦੇ ਹਨ, ਇਸ ਦੇ ਬਾਵਜੂਦ ਵੀ ਮਹਿੰਗਾਈ ਇੰਨੀ ਹੈ ਕਿ ਸ਼ਾਮ ਰੋਟੀ ਬੜੀ ਮੁਸ਼ਕਿਲ ਨਾਲ ਮਿਲਦੀ ਹੈ। ਇਸ ਦੇ ਬਾਵਜੂਦ ਵੀ ਕੁਝ ਸ਼ਰਾਰਤੀ ਅਨਸਰ ਇਹਨਾਂ ਨੂੰ ਡਰਾਉਂਦੇ ਹਨ ਕਿ ਤੁਸੀਂ ਸਾਰੇ ਆਟੋ, ਰੇਹੜੀ ਅਤੇ ਖੋਖੇ ਚੱਕ ਕੇ ਲੈ ਜਾਓ। ਉਹਨਾਂ ਕਿਹਾ ਕਿ ਇਹਨਾਂ ਨੂੰ ਇਹ ਵੀ ਦੱਸੋ ਕਿ ਚੱਕ ਕੇ ਲੈ ਕਿੱਥੇ ਜਾਣਾ। ਉਹਨਾਂ ਪ੍ਰੈਸ ਨੂੰ ਇਹ ਵੀ ਜਾਣਕਾਰੀ ਦਿੱਤੀ ਕਿ ਇੱਕ ਸਕੂਲ ਦਾ ਮੁੱਦਾ ਬਣਾ ਕੇ ਗਰੀਬਾਂ ਦੀ ਰੋਟੀ ਵਿੱਚ ਲੱਤ ਮਾਰ ਰਹੇ। ਉਹਨਾਂ ਕਿਹਾ ਕਿ ਸਕੂਲ ਵਿੱਚ ਸਾਡੇ ਵੀ ਬੱਚੇ ਪੜ੍ਹਦੇ ਹਨ। ਉਹਨਾਂ ਕਿਹਾ ਕਿ ਅਸੀਂ ਪ੍ਰੈਸ ਦੇ ਰਾਹੀਂ ਪੁੱਛਣਾ ਚਾਹੁੰਦੇ ਹਾਂ, ਪੁਲਿਸ ਪ੍ਰਸ਼ਾਸਨ ਕਿੱਥੇ ਹੈ? ਉਹਨਾਂ ਦੱਸਿਆ ਕਿ ਨਾ ਸਵੇਰ ਦੇ ਟਾਈਮ, ਨਾ ਛੁੱਟੀ ਦੇ ਟਾਈਮ ਕੋਈ ਵੀ ਪੁਲਿਸ ਮੁਲਾਜ਼ਮ ਦਿਖਾਈ ਨਹੀਂ ਦਿੰਦਾ। ਪੁਲਿਸ ਨੂੰ ਚਾਹੀਦਾ ਹੈ ਸਕੂਲ ਦੇ ਏਰੀਏ ਵਿੱਚ ਸਵੇਰੇ ਸ਼ਾਮ ਇੱਕ ਚੱਕਰ ਜ਼ਰੂਰ ਮਾਰਿਆ ਕਰਨ। ਇਸ ਦੇ ਨਾਲ ਉਹਨਾਂ ਇਹ ਵੀ ਕਿਹਾ ਕਿ ਮੌਜੂਦਾ ਸਰਕਾਰ ਅਗਰ ਕਿਸੇ ਦਾ ਕੋਈ ਫਾਇਦਾ ਨਹੀਂ ਕਰ ਸਕਦੀ ਤਾਂ ਕੋਈ ਨੁਕਸਾਨ ਵੀ ਨਾ ਕਰੇ। ਨਾਲ ਉਹਨਾਂ ਇਹ ਵੀ ਕਿਹਾ, ਅਗਰ ਸਰਕਾਰ ਨੇ ਸਾਡੀ ਗੱਲ ਨਾ ਸੁਣੀ ਤਾਂ ਸੰਘਰਸ਼ ਹੋਰ ਤਿੱਖਾ ਹੋਵੇਗਾ। ਅਖੀਰ ਵਿੱਚ ਉਹਨਾਂ ਇਹ ਵੀ ਕਿਹਾ, ਇੰਨੀ ਗੱਲ ਯਾਦ ਜ਼ਰੂਰ ਰੱਖਿਓ ਕਿ ਅੱਜ ਤੁਸੀਂ ਜਿਨ੍ਹਾਂ ਲੋਕਾਂ ਦੇ ਘਰ ਉਜਾੜ ਰਹੇ ਹੋ, ਕੱਲ੍ਹ ਨੂੰ ਵੋਟਾਂ ਲੈਣ ਵੀ ਤੁਸੀਂ ਇਹਨਾਂ ਕੋਲ ਹੀ ਆਉਣਾ। ਸੋ ਅਖੀਰ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜੇ ਕੋਈ ਗਰੀਬ ਆਪਣੀ ਰੋਟੀ ਕਮਾ ਕੇ ਖਾਂਦਾ ਹੈ ਤਾਂ ਖਾ ਲੈਣ ਦਿਓ। ਇਸ ਮੌਕੇ ਉਹਨਾਂ ਦੇ ਨਾਲ ਹੋਰਨਾਂ ਤੋਂ ਇਲਾਵਾ ਸੂਬਾ ਪ੍ਰਧਾਨ ਦਿਹਾਤੀ ਮਜ਼ਦੂਰ ਸਭਾ ਦਰਸ਼ਨ ਲਾਭ, ਗਿਆਨ ਸੈਦਪੁਰੀ, ਦਲਬੀਰ ਸਿੰਘ ਸੱਭਰਵਾਲ, ਜਸਪਾਲ ਸੱਭਰਵਾਲ ਪ੍ਰਧਾਨ, ਤਾਰਾ ਸਿੰਘ ਕਾਮਰੇਡ, ਸੁਖਦੇਵ ਸਿੰਘ, ਗੁਰਮੇਲ ਸਿੰਘ ਸੱਭਰਵਾਲ ਕੈਸ਼ੀਅਰ, ਰਘਬੀਰ ਸਿੰਘ ਰਾਕਾ, ਸੋਨੂ ਪਹਿਲਵਾਨ, ਗੁਰਮੇਲ ਸਿੰਘ ਸੱਭਰਵਾਲ, ਬਲਜੀਤ ਸਿੰਘ ਪੰਚ, ਜਰਨੈਲ ਸਿੰਘ ਤਲਵੰਡੀ ਮਾਧੋ, ਸੰਤੋਖ ਸਿੰਘ, ਸੁਰਜੀਤ ਸਿੰਘ ਬੌਬੀ, ਜਗੀਰ ਸਿੰਘ ਸਾਬਕਾ ਪੰਚ, ਸੁਰਿੰਦਰ ਸਾਗਰ, ਸ਼ੀਰਾ ਸਹੋਤਾ, ਬਿੱਲਾ ਰਾਮ, ਸੋਢੀ ਰਾਮ, ਪਵਨ ਕੁਮਾਰ, ਅੰਮ੍ਰਿਤ ਸਿੰਘ। ਰਿਪੋਰਟ ਦਵਿੰਦਰ ਸਿੰਘ ਕੋਹਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਹਾਂਜੀ ਭਾਜੀ, ਇਹ ਜੋ ਮਲਸੀਆਂ ਵਿਖੇ ਅੱਜ ਧਰਨਾ ਲਗਾਇਆ ਜਾ ਰਿਹਾ, ਇਹ ਕਿਸ ਮਸਲੇ ਦੇ ਵਿੱਚ ਲਗਾਇਆ ਜਾ ਰਿਹਾ ਜੀ?
ਪਹਿਲਾਂ ਜੀ ਮੈਂ ਤੁਹਾਡੇ ਨਾਲ ਪ੍ਰੈਸ ਏਕਤਾ ਲਹਿਰ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਆਹ ਗਰੀਬ ਲੋਕ ਜਿਹੜੇ ਦਸਾਂ ਨੌਹਾਂ ਦੀ ਕਿਰਤ ਕਰਕੇ ਖਾਣ ਵਾਲੇ ਆ, ਉਹਨਾਂ ਦੀ ਆਵਾਜ਼ ਜਿਹੜੀ ਆ ਆਮ ਲੋਕਾਂ ਤੱਕਰ ਤੇ ਪ੍ਰਸ਼ਾਸਨ ਤੱਕ ਪਹੁੰਚਦੀ ਕਰਨੀ ਆ। ਧੰਨਵਾਦ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ
ਮੈਂ ਨਿਰਮਲ ਸਿੰਘ ਕਾਮਰੇਡ, ਜ਼ਿਲ੍ਹਾ ਪ੍ਰਧਾਨ ਦਿਹਾਤੀ ਮਜ਼ਦੂਰ ਸਭਾ। ਮੇਰੇ ਨਾਲ ਖੜ੍ਹੇ ਆ ਗੁਰਮੇਲ ਸਿੰਘ ਸੱਭਰਵਾਲ ਜੀ, ਦਲਬੀਰ ਸਿੰਘ ਸੱਭਰਵਾਲ ਜੀ ਸੌਰੀ, ਤੇ ਆਪਣੇ ਤਾਰਾ ਸਿੰਘ ਥੰਮੂਵਾਲ ਜੀ, ਜਸਪਾਲ ਸਿੰਘ ਜੱਸਾ ਜੀ, ਜਿਹੜੇ ਰੇਹੜੀ ਖੋਖਾ ਆਟੋ ਯੂਨੀਅਨ ਮਲਸੀਆਂ ਦੇ ਪ੍ਰਧਾਨ ਵਾ। ਸੋ ਮੇਰੇ ਨਾਲ ਸੋਨੂ ਭਲਵਾਨ ਜੀ, ਇਹ ਸਾਰੇ ਸਾਥੀ ਜਿਹੜੇ ਆ ਇਹ ਜ਼ਿੰਮੇਵਾਰ ਬੰਦੇ ਆ। ਇਹਨਾਂ ਦੇ ਛੋਟੇ-ਮੋਟੇ ਕਾਰੋਬਾਰ ਇੱਥੇ ਰੇਹੜੀਆਂ ਲਾ ਕੇ, ਖੋਖੇ ਲਾ ਕੇ ਕੋਈ ਸਾਥੀ ਕਰਦੇ ਆ। ਤੇ ਪਿਛਲੇ ਦਿਨੀ ਇੱਕ ਅਨਾਉਂਸਮੈਂਟ ਹੋਈ ਵੀ ਜਿੱਦਾਂ ਇੱਕ ਫਰਮਾਨ ਜਾਰੀ ਕਰਨਾ ਹੋਵੇ ਵੀ ਤੁਸੀਂ ਇੰਨੀ ਤਰੀਕ ਤੱਕ ਆਪਣੇ ਖੋਖੇ ਚੱਕ ਲਓ, ਨਹੀਂ ਤਾਂ ਪੀਲਾ ਪੰਜਾ ਤੁਹਾਡੇ ਤੇ ਚੱਲੂਗਾ। ਇਹ ਸਾਡੇ ਗਰੀਬਾਂ ਜਿਹੜੇ ਲੋਕ ਲੰਮੇ ਸਮੇਂ ਤੋਂ ਇੱਥੇ ਆਪਣਾ ਰੁਜ਼ਗਾਰ ਚਲਾ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ, ਤੇ ਨਾਲ ਨਾਲ ਇਹ ਸਵੇਰ ਤੋਂ ਸਬਜ਼ੀ ਖਰੀਦ ਕੇ ਤੜਕੇ 3 ਵਜੇ ਜਾ ਕੇ ਤੇ ਸ਼ਾਮ ਦੇ 9 ਵਜੇ ਤੱਕ ਸਬਜ਼ੀ ਵੇਚਦੇ ਆ। ਇਹ ਸਾਰੇ ਇਲਾਕੇ ਨੂੰ, ਇਕੱਲੇ ਮਲਸੀਆਂ ਕਸਬੇ ਨੂੰ ਨਹੀਂ, ਸਾਰੇ ਇਲਾਕੇ ਨੂੰ ਸਬਜ਼ੀ ਲਿਆ ਕੇ ਦਿੰਦੇ ਆ, ਫਰੂਟ ਲਿਆ ਕੇ ਦਿੰਦੇ ਆ। ਮੈਂ ਸਮਝਦਾ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਜਿੱਥੇ ਦੇਸ਼ ਦੀ ਤਰੱਕੀ 'ਚ ਹਿੱਸਾ ਪਾਉਂਦੇ ਆ, ਇਹ ਆਏ ਦਿਨ ਟੈਕਸ ਦਿੰਦੇ ਆ, ਇਹ ਗੱਡੀਆਂ ਵਾਲਿਆਂ ਦਾ ਕੰਮ ਚੱਲਦਾ ਇਹਨਾਂ ਦੇ ਨਾਲ, ਸਾਡੇ ਭੁੱਖੇ ਬੱਚਿਆਂ ਨੂੰ ਰੋਟੀ ਪਹੁੰਚਦੀ ਇਹ ਕਰਦੇ ਆ। ਇਹਨਾਂ ਦਾ ਧੰਨਵਾਦੀ ਹੋਣ ਦੀ ਬਜਾਏ ਕੁਝ ਸ਼ਰਾਰਤੀ ਅਨਸਰ ਐਦਾਂ ਦੀਆਂ ਗੱਲਾਂ ਕਰਕੇ ਸਮਾਜ ਦੇ ਅੰਦਰ ਇੱਕ ਵੰਡ ਪਾਉਣੀ ਚਾਹੁੰਦੇ ਆ। ਉਹਨਾਂ ਨੇ ਗੱਲ ਕੀ ਕਹੀ ਆ ਜੀ, ਆ ਖੋਖੇ ਵਾਲੇ ਜਿਹੜੇ ਆ ਇਹ ਸ਼ਰਾਬਾਂ ਪੀ ਕੇ ਤੇ ਬੋਤਲਾਂ ਇੱਥੇ ਸੁੱਟ ਦਿੰਦੇ ਆ, ਜਦੋਂ ਕਿ ਕਿਸੇ ਦੀ ਕਿਰਤੀ ਬੰਦੇ ਦੀ ਐਡੀ ਹੈਸੀਅਤ ਹੈ ਨਹੀਂ ਗੀ ਵੀ ਉਹ ਬੰਦਾ ਸ਼ਰਾਬ ਪੀ ਕੇ ਤੇ ਬੋਤਲਾਂ ਪਰੇ ਸੁੱਟ ਦੇਵੇ, ਨਾਲੇ ਬੋਤਲਾਂ ਵੀ ਕਬਾੜ 'ਚ ਵਿਕ ਜਾਂਦੀਆਂ। ਕੀ ਐਲੀਗੇਸ਼ਨ ਲਾਉਂਦੇ ਆ ਜੀ, ਖੋਖਿਆਂ ਦੇ ਓਹਲੇ ਖੜ ਕੇ ਜਿਹੜੇ ਮੁੰਡੇ ਆ ਨਸ਼ੇੜੀ ਆ, ਉਹ ਸਾਡੀਆਂ ਧੀਆਂ ਭੈਣਾਂ ਨਾਲ ਸ਼ਰਾਰਤਾਂ ਕਰਦੇ ਆ। ਇਹ ਤਾਂ ਪ੍ਰਸ਼ਾਸਨ ਦਾ ਮਸਲਾ, ਪੁਲਿਸ ਆ ਕੇ ਇੱਥੇ 2 ਘੰਟੇ ਖੜ ਜਾਵੇ ਸਵੇਰੇ ਸ਼ਾਮ ਆ ਕੇ, ਜਦੋਂ ਕੁੜੀਆਂ ਨੇ ਸਕੂਲੇ ਆਉਣਾ, ਤੇ ਨਸ਼ੇ ਵਾਲਿਆਂ ਨੂੰ ਵੀ ਰੋਕਿਆ ਜਾ ਸਕਦਾ ਤੇ ਸ਼ਰਾਰਤਾਂ ਵਾਲਿਆਂ ਨੂੰ ਵੀ ਰੋਕਿਆ ਜਾ ਸਕਦਾ। ਪਰ ਸਾਡੇ ਕੋਲ ਕੋਈ ਐਸੀ ਕੋਈ ਸ਼ਿਕਾਇਤ ਨਹੀਂ ਆਈ ਵੀ ਕੋਈ ਲੜਕੀ ਪਰਿਵਾਰ ਕੋਈ ਆ ਕੇ ਇੰਨੀ ਗੱਲ ਕਹਿੰਦਾ। ਅਸੀਂ ਤਾਂ ਬੜਾ ਪਤਾ ਕੀਤਾ, ਪਰ ਪਤਾ ਨਹੀਂ ਸਿਆਸੀ ਰੋਟੀਆਂ ਸੇਕਣ ਦੇ ਮਾਰੇ ਕੁਝ ਲੋਕ ਇਹੋ ਜਿਹੀਆਂ ਅਫਵਾਹਾਂ ਉਡਾ ਕੇ ਲੋਕਾਂ ਦੇ ਵਿੱਚ ਵੰਡ ਪਾਉਣੀ ਚਾਹੁੰਦੇ ਆ। ਤੇ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿੱਥੇ ਇਹਨਾਂ ਦਾ ਰੁਜ਼ਗਾਰ ਆ, ਗਰੀਬਾਂ ਦਾ ਰੁਜ਼ਗਾਰ ਨਾ ਉਜਾੜੋ, ਤੇ ਦੂਜਾ ਇਹ ਆ ਵੀ ਝੂਠੀਆਂ ਗੱਲਾਂ ਫੈਲਾ ਕੇ ਲੋਕਾਂ ਦੇ ਵਿੱਚ ਨਫ਼ਰਤ ਨਾ ਪੈਦਾ ਕਰਨੀ ਚਾਹੋ। ਤੇ ਇਸ ਰੋਸ ਦੇ ਵਜੋਂ ਅੱਜ ਇਹ ਰੇਹੜੀ ਵਾਲਿਆਂ ਨੇ ਖੋਖੇ ਵਾਲਿਆਂ ਨੇ ਤੇ ਆਟੋ ਯੂਨੀਅਨ ਵਾਲਿਆਂ ਨੇ ਆਪਣਾ ਇਹ ਰੋਸ ਧਰਨਾ ਜਿਹੜਾ ਵਾ ਪ੍ਰਸ਼ਾਸਨ ਦੇ ਖਿਲਾਫ ਰੱਖਿਆ ਵੀ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਇਹਨਾਂ ਗੱਲਾਂ ਤੋਂ ਰੋਕਿਆ ਜਾਵੇ ਤਾਂ ਜੋ ਸਾਡੀ ਜਿਹੜੀ ਭਾਈਚਾਰਕ ਸਾਂਝ ਆ ਜਿਹੜੀ ਉਹ ਟੁੱਟ ਨਾ ਸਕੇ। ਸੋ ਇਹ ਅਸੀਂ ਅੱਜ ਸੰਕੇਤਕ ਧਰਨਾ ਦੇ ਰਹੇ ਆ ਤੇ ਇਹਨਾਂ ਦੇ ਮਗਰ ਦਿਹਾਤੀ ਮਜ਼ਦੂਰ ਸਭਾ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੇ ਹੋਰ ਸਾਰੇ ਜਿਹੜੇ ਇਨਸਾਫ ਪਸੰਦ ਲੋਕ ਵਾ ਇਹਨਾਂ ਦੇ ਮਗਰ ਖੜੇ ਆ ਤੇ ਇਹ ਜਿਹੜਾ ਰੁਜ਼ਗਾਰ ਗਰੀਬਾਂ ਦਾ ਇਹ ਉੱਜੜ ਨਹੀਂ ਦਿੱਤਾ ਜਾਊਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ ਤੁਹਾਡਾ, ਦੁਬਾਰਾ ਫਿਰ ਚੈਨਲ ਵਾਲਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਕਿ ਸਾਡੀ ਆ ਜਿਹੜੀ ਗੱਲ ਵਾ ਪ੍ਰਸ਼ਾਸਨ ਤੱਕ ਪਹੁੰਚਦੀ ਹੋਊਗੀ ਤੇ ਹੋ ਸਕਦਾ ਕਿ ਤੁਹਾਡੀ ਗੱਲ ਇਦਾਂ ਪਹੁੰਚਾਉਣ ਦੇ ਨਾਲ ਪ੍ਰਸ਼ਾਸਨ ਸਾਡੇ ਰੁਜ਼ਗਾਰ ਦਾ ਮਸਲਾ ਹੱਲ ਕਰ ਸਕੇ।
ਬਹੁਤ ਬਹੁਤ ਧੰਨਵਾਦ ਜੀ।